ਕੌਣ ਕੌਣ? ਆਰਾਮ ਨਾਲ ਤੁਰ ਕੇ ਤੋਂ ਪਰਾਂ ਪਰਾਂ ਨਿਕਲ ਜਾਓਗੇ।
ਇਹਨੇ ਦੋ ਵੜਤੇ। ਆਓ ਘਰ ਵਾਲਿਆਂ ਨੂੰ ਪੁੱਛੋ, ਜਿਹੜੇ ਉਹਨਾਂ ਨੂੰ ਪੁੱਛੋ ਜਿਨ੍ਹਾਂ
ਨੇ ਟੀਕੇ ਦੇ ਯਾਰ।
ਆ ਮੋਢੇ ਮੋਢੇ ਸਾਰੇ ਬੱਚਾ ਲਿਪਟਿਆ ਪਿਆ ਸੀਗਾ ਜੀ ਉੱਥੇ।
ਉਹ ਪਰ ਇਹ ਝੁੱਗੀ ਝਾਕੀ ਬਣਾ
ਖੰਨਾ ਵਿੱਚ ਕੁੱਤਿਆਂ ਦੀ ਦਹਿਸ਼ਤ। ਖੰਨੇ 'ਚ ਹਰ ਇਲਾਕੇ 'ਚ, ਹਰ ਮੁਹੱਲੇ, ਹਰ ਗਲੀਆਂ ਵਿੱਚ ਆਵਾਰਾ ਕੁੱਤਿਆਂ ਦੀ ਭਰਮਾਰ, ਝੁੰਡ ਦੇ ਝੁੰਡ ਘੁੰਮ ਰਹੇ ਹਨ ਮੁਹੱਲੇ ਗਲੀਆਂ ਵਿੱਚ। ਖੰਨਾ ਵਿੱਚ ਕੁੱਤਿਆਂ ਵੱਲੋਂ ਵੱਢੇ ਹੋਏ ਬੱਚੇ, ਔਰਤਾਂ, ਬਜ਼ੁਰਗ।
ਬੁਰੀ ਹਾਲਤ ਦੇ ਕੁੱਤੇ ਨੇ ਵੱਢਿਆ, ਉਹਦੇ ਜ਼ਖਮੀ ਕੀਤਾ ਹੋਇਆ ਹੈ ਤੇ ਅਸੀਂ ਇਲਾਜ ਕਰਾਉਣ ਯੋਗ ਹੈ ਨਹੀਂ ਜੀ। ਕੁੱਤਿਆਂ ਦਾ ਕੋਈ ਵੀ ਬੰਦਾ ਪ੍ਰਬੰਧ ਨਹੀਂ ਕਰ ਰਿਹਾ। ਹਰ ਗਲੀ 'ਚ ਆਵਾਰਾ ਕੁੱਤਾ ਫਿਰਦਾ ਹੈ ਜੀ। ਇਹਨਾਂ ਨੂੰ ਤੁਸੀਂ ਕੋਈ ਐ ਦੇਖੋ ਕਿ ਕੁੱਤੇ ਦੇ ਫੜ ਕੇ ਕਿਸੇ ਪਾਸੇ ਕੋਈ ਹੱਲ ਕਰੋ। ਕੋਈ ਗਰੀਬ ਬੰਦੇ ਦਾ ਕੁਝ ਹੋਰ ਹੋ ਜਾਏ, ਕੋਈ ਦਿਮਾਗ ਮਿਸਟੇਕ ਹੋ ਜਾਏ, ਕੁਝ ਹੋ ਜਾਏ, ਗਰੀਬ ਬੰਦੇ।
ਜੇ ਇਹਨੇ ਨਸਬੰਦੀ ਹੋਵੇ ਤਾਂ ਭਾਈ ਇੱਕ ਇੱਕ ਦੋ ਦੋ ਕੁੱਤੇ ਹੋਣਗੇ, ਚਲੋ ਹਰ ਇੱਕ ਬੰਦਾ ਰੋਟੀ ਪਾ ਦੂਗਾ, ਪਰ ਆ ਵੱਢਣ ਵਾਲਾ ਕੰਮ ਨਹੀਂ ਹੋਊਗਾ।
हाँ, एक लेडीज के बेचारी के काटी तो वो तो ਉੱਥੇ गिर गई। मोबाइल कहाँ गई?
कब की बात है ये?
एक कल 12 बजे के बाद।
अच्छा।
हाँ, 12 बजे।
उसी कुत्ते ने काटा?
हाँ, उसी ने।
ਮੈਂ ਕਿਸੇ ਦੇ ਘਰੇ ਭਾਂਡੇ ਮਾਂਜਣ ਗਈ ਸੀ, ਉਹ ਕਹਿੰਦੇ ਪੰਜਾ ਮਾਰੇ ਮੇਰੇ ਤੇ ਤਿੰਨ ਦੰਦ ਆਏ ਨੇ। ਸਰਕਾਰੀ 'ਚ ਮੈਂ ਐਕਸਰੇ ਵੀ ਕਰਾਏ ਨੇ।
ਨਮਸਕਾਰ, Punjab Live 18 News ਵਿੱਚ ਆਪ ਦਾ ਸਵਾਗਤ ਹੈ। ਤੁਸੀਂ ਦੇਖ ਰਹੇ ਹੋ ਤੇਜ਼ੀ ਨਾਲ ਅੱਗੇ ਵਧਦਾ ਹੋਇਆ ਚੈਨਲ, ਹੌਸਲਾ ਸੱਚ ਕਹਿਣ ਦਾ, ਸੱਚ ਦਿਖਾਉਣ ਦਾ। ਓਮਕਾਰ ਸਿੰਘ ਸੱਤੂ ਦੀ ਖੰਨਾ ਤੋਂ ਵਿਸ਼ੇਸ਼ ਰਿਪੋਰਟ।
ਕੌਣ ਕੌਣ ਕੌਣ? ਆਰਾਮ ਨਾਲ ਤੁਰ ਕੇ ਤੋਂ ਪਰਾਂ ਪਰਾਂ ਨਿਕਲ ਜਾਓਗੇ।
ਬਹੁਤ ਖਤਰਨਾਕ ਕੁੱਤਾ ਪੈਂਦਾ ਬਹੁਤ।
ਅੱਜ ਅੱਜ ਦੋ ਵੜਤੇ ਇਹਨੇ।
ਹੈਂ?
ਇਹਨੇ ਦੋ ਵੜਤੇ। ਆਓ ਘਰ ਵਾਲਿਆਂ ਨੂੰ ਪੁੱਛੋ, ਜਿਹੜੇ ਉਹਨਾਂ ਨੂੰ ਪੁੱਛੋ ਜਿਨ੍ਹਾਂ ਦਰ ਮੂਹਰੇ ਬੈਠੇ ਨੇ।
ਇਹਦਾ ਹੂੰ? ਇੰਨੇ ਇੰਨੇ ਮਹਿੰਗੇ ਟੀਕੇ ਲੱਗਦੇ, 5-5, 6-600 ਰੁਪਏ ਦੇ। ਮੋਢੇ ਮੋਢੇ ਸਾਰੇ ਬੱਚਾ ਲਿਪਟਿਆ ਪਿਆ ਸੀਗਾ ਜੀ ਉੱਥੇ।
ਬਚਾਇਆ ਇੱਕ।
ਉਹ ਪਰ ਇਹ ਝੁੱਗੀ ਝਾਕੀ ਬਣਾ
ਖੰਨਾ ਵਿੱਚ ਕੁੱਤਿਆਂ ਦੀ ਦਹਿਸ਼ਤ। ਖੰਨੇ 'ਚ ਹਰ ਇਲਾਕੇ 'ਚ, ਹਰ ਮੁਹੱਲੇ, ਹਰ ਗਲੀਆਂ ਵਿੱਚ ਆਵਾਰਾ ਕੁੱਤਿਆਂ ਦੀ ਭਰਮਾਰ, ਝੁੰਡ ਦੇ ਝੁੰਡ ਘੁੰਮ ਰਹੇ ਹਨ ਮੁਹੱਲੇ ਗਲੀਆਂ ਵਿੱਚ। ਖੰਨਾ ਵਿੱਚ ਕੁੱਤਿਆਂ ਵੱਲੋਂ ਵੱਢੇ ਹੋਏ ਬੱਚੇ, ਔਰਤਾਂ, ਬਜ਼ੁਰਗ ਪਹੁੰਚ ਰਹੇ ਹਨ ਖੰਨਾ ਦੇ ਸਿਵਲ ਹਸਪਤਾਲ ਵਿੱਚ। ਲੋਕਾਂ ਦੀ ਮੰਗ ਕਿ ਇਹਨਾਂ ਕੁੱਤਿਆਂ ਦੀ ਪ੍ਰਸ਼ਾਸਨ ਵੱਲੋਂ ਨਸਬੰਦੀ ਕੀਤੀ ਜਾਵੇ। Punjab Live 18 News ਦੀ ਟੀਮ ਇੱਥੇ ਪਹੁੰਚੀ ਹੈ, ਨਵੀਂ ਆਬਾਦੀ ਹੈ, ਜਿੱਥੇ ਤੁਸੀਂ ਦੇਖੋਗੇ ਕਿ ਇੱਥੇ ਕੁਝ ਦਿਨ ਪਹਿਲੇ ਵੀ ਇੱਕ ਲੇਡੀਜ਼ ਨੂੰ ਕੁੱਤਿਆਂ ਨੇ ਵੱਢਿਆ ਤੇ ਅੱਜ ਫਿਰ ਇੱਕ ਬੱਚੇ ਨੂੰ ਕੁੱਤੇ ਨੇ ਵੱਢਿਆ ਬੁਰੀ ਤਰ੍ਹਾਂ ਤੇ ਉਹਦੇ ਘਰ ਦੇ ਸਾਡੇ ਨਾਲ ਖੜੇ ਨੇ। ਹਾਂਜੀ, ਕੀ ਨਾਂ ਹੈ?
ਲੜਕੇ ਦਾ ਨਾਮ ਮਿੱਠੂ ਕੁਮਾਰ ਹੈ ਜੀ, ਮੇਰਾ ਨਾਮ ਰਾਜੂ ਮੰਡਲ ਹੈ।
ਹਾਂਜੀ ਹਾਂਜੀ ਉਧਰ।
ਤੇ ਅਸੀਂ ਗਰੀਬ ਪਰਿਵਾਰ 'ਚ ਆ ਜੀ।
ਹਾਂਜੀ ਹਾਂਜੀ
ਬੱਚੇ ਨੂੰ ਬਹੁਤ ਮਤਲਬ ਬੁਰੀ ਹਾਲਤ ਦੇ ਕੁੱਤੇ ਨੇ ਵੱਢਿਆ, ਉਹਦੇ ਜ਼ਖਮੀ ਕੀਤਾ ਹੋਇਆ ਹੈ ਤੇ ਅਸੀਂ ਇਲਾਜ ਕਰਾਉਣ ਯੋਗ ਹੈ ਨਹੀਂ ਜੀ। ਕੁੱਤਿਆਂ ਦਾ ਕੋਈ ਵੀ ਬੰਦਾ ਪ੍ਰਬੰਧ ਨਹੀਂ ਕਰ ਰਿਹਾ। ਹਰ ਗਲੀ 'ਚ ਆਵਾਰਾ ਕੁੱਤਾ ਫਿਰਦਾ ਹੈ ਜੀ। ਇਹਨਾਂ ਨੂੰ ਤੁਸੀਂ ਕੋਈ ਐ ਦੇਖੋ ਕਿ ਕੁੱਤੇ ਦੇ ਫੜ ਕੇ ਕਿਸੇ ਪਾਸੇ ਕੋਈ ਹੱਲ ਕਰੋ। ਕੋਈ ਗਰੀਬ ਬੰਦੇ ਦਾ ਕੁਝ ਹੋਰ ਹੋ ਜਾਏ, ਕੋਈ ਦਿਮਾਗ ਮਿਸਟੇਕ ਹੋ ਜਾਏ, ਕੁਝ ਹੋ ਜਾਏ, ਗਰੀਬ ਬੰਦੇ ਨੂੰ ਕੀ ਬਣੇਗਾ ਜੀ?
ਤੇ ਜਿਹੜੀ ਲੇਡੀਜ਼ ਨੂੰ ਕੁਝ ਦਿਨ ਪਹਿਲੇ ਵੱਢਿਆ ਸੀ ਉੱਥੇ?
ਲੇਡੀਜ਼ ਨੂੰ ਵੀ ਉਸੇ ਕੁੱਤੇ ਨੇ ਵੱਢਿਆ ਤੇ ਅੱਜ ਜਦ ਮੈਂ ਸਿਵਲ ਹਸਪਤਾਲ 'ਚ ਗਿਆ ਸੀਗਾ, ਅੱਜ ਦੋ ਬੰਦੇ ਹੋਰ ਲਾਈਨ 'ਚ ਖੜੇ ਸੀਗੇ ਜਿਨ੍ਹਾਂ ਤੇ ਵੀ ਅੱਜ ਕੁੱਤੇ ਨੇ ਕੱਟਿਆ ਸੀਗਾ ਜੀ।
ਉਹ ਕਿਤੇ ਆਹੀ ਏਰੀਆ ਦੇ ਸੀ?
ਇਹੀ ਏਰੀਆ ਦਾ ਸੀਗਾ ਜੀ, ਨਵੀਂ ਆਬਾਦੀ ਦੇ ਹੀ ਬੰਦੇ ਸੀਗੇ ਦੋ।
ਅੱਛਾ ਅੱਛਾ ਹੁਣ ਉਹ ਬੱਚੇ ਨੂੰ ਲਵਾ ਲਿੱਤਾ ਟੀਕਾ ਟੂਕਾ ਤੁਸੀਂ?
ਹਾਂਜੀ। ਬੱਚੇ ਨੂੰ ਟੀਕੇ ਲਵਾ ਲਏ ਤੇ ਟੀਕੇ ਗਏ ਸੀਗੇ ਸਿਵਲ ਹਸਪਤਾਲ ਵਾਲੇ, ਕਦੇ ਕਹਿੰਦੇ 17 ਨੰਬਰ ਤੇ ਜਾਓ ਜੀ, ਉਹ ਭੇਜ ਦਿੰਦੇ ਸੀ ਐਮਰਜੈਂਸੀ ਦੇ, ਐਮਰਜੈਂਸੀ ਵਾਲੇ ਨੇ ਦਾਖਲ ਨਹੀਂ ਕਰਿਆ। ਮੈਂ ਉੱਥੇ ਜਾ ਕਰਕੇ ਨਾ ਵੀਡੀਓ ਜੀ ਬਣਾਉਣ ਲੱਗਿਆ ਤਾਂ ਜਾ ਕੇ ਡਾਕਟਰਾਂ ਨੇ ਹੱਥ ਪਾਇਆ ਜੀ। ਫਿਰ ਮੈਂ ਚਲੋ ਉਹਨਾਂ ਨੇ ਟੀਕੇ ਲਾਤੇ, ਟਿਟਨਸ ਕੇ ਵੀ ਲਾਤੇ ਤੇ ਕੁੱਤੇ ਵਾਲੀ ਵੀ ਲਾਤੀ ਤੇ ਦੂਜਾ ਪੱਟੀ ਪੁੱਟੀ ਕਰਕੇ ਸਾਨੂੰ ਭੇਜ ਦਿੱਤੇ ਜੀ।
ਕੀ ਮੰਗ ਕਰਦੇ ਆ ਪ੍ਰਸ਼ਾਸਨ ਨੂੰ?
ਪ੍ਰਸ਼ਾਸਨ ਨੂੰ ਮੈਂ ਤਾਂ ਇਹੀ ਕਹਿਣਾ ਚਾਹੁੰਦਾ ਕਿ ਜਿੰਨੇ ਵੀ ਆਵਾਰਾ ਕੁੱਤਾ ਹੈ ਉਹਨਾਂ ਨੂੰ ਕੰਟਰੋਲ ਕੀਤਾ ਜਾਵੇ, ਕਿਉਂਕਿ ਕਿਸੇ ਨਾਲ ਇਹ ਹਾਦਸਾ ਬੀਤ ਸਕਦਾ, ਕੋਈ ਲੇਡੀਜ਼ ਨਾਲ ਬੀਤ ਸਕਦਾ, ਕੋਈ ਬੱਚਿਆਂ ਨਾਲ ਬੀਤ ਸਕਦਾ, ਕਿਸੇ ਬੰਦੇ ਨਾਲ, ਆਪਣੇ ਨਾਲ ਵੀ ਬੀਤ ਸਕਦਾ। ਇਹਨਾਂ ਨੂੰ ਕਿਸੇ ਆਵਾਰਾ ਕੁੱਤਾ ਨੂੰ ਕੰਟਰੋਲ ਕੀਤਾ ਜਾਵੇ ਜੀ।
ਸਾਡੇ ਨਾਲ ਸਮਾਜ ਸੇਵਕ ਹੰਸਰਾਜ ਵਰਾਨੀ ਜੀ, ਆਪਾਂ ਉਹਨਾਂ ਨਾਲ ਗੱਲ ਕਰ ਰਹੇ ਹਾਂ। ਵਰਾਨੀ, ਕੀ ਕਹਿਣਾ ਤੁਹਾਡਾ?
ਕੁੱਤਿਆਂ ਦੀ ਸਮੱਸਿਆ ਤਾਂ ਬਹੁਤ ਸਾਰੇ ਸ਼ਹਿਰ 'ਚ ਹੋਈ ਹੋਈ ਹੈ ਤੇ ਬੱਚਿਆਂ ਨੂੰ, ਬਜ਼ੁਰਗਾਂ ਨੂੰ, ਲੇਡੀਜ਼ ਨੂੰ, ਹਰ ਇੱਕ ਨੂੰ ਇਕੱਲੇ ਨੂੰ ਦੇਖ ਕੇ ਕਈ ਵਾਰੀ ਕੁੱਤੇ 10 10 15 15 ਕੁੱਤੇ ਇਕੱਠੇ ਪੈ ਜਾਂਦੇ ਨੇ। ਚਲੋ ਜੇ ਅਸੀਂ ਕੁੱਤੇ ਨੂੰ ਰੋਟੀ ਪਾਉਂਦੇ ਹਾਂ, ਅਸੀਂ ਵਿਸ਼ਵਾਸ ਕਰਦੇ ਹਾਂ ਵੀ ਭਗਵਾਨ ਦੀ ਉਹ ਹੈ ਵੀ ਕਿਰਪਾ ਨਾਲ ਹੀ ਮਤਲਬ ਇਹਨਾਂ ਦੀ ਚਾਹੀਦੀ ਹੈ, ਪਰ ਇਹਨਾਂ ਦੀ ਨਸਬੰਦੀ ਤਾਂ ਕੀਤੀ ਜਾ ਸਕਦੀ ਹੈ, ਇਹਨਾਂ ਦੀ ਪੋਪੂਲੇਸ਼ਨ ਤੇ ਕੰਟਰੋਲ ਕੀਤਾ ਜਾ ਸਕਦਾ ਹੈ। ਜੇ ਇਹਨਾਂ ਦੀ ਨਸਬੰਦੀ ਹੋਵੇ ਤਾਂ ਬਾਈ ਇੱਕ ਇੱਕ ਦੋ ਦੋ ਕੁੱਤੇ ਹੋਣਗੇ, ਚਲੋ ਹਰ ਇੱਕ ਬੰਦਾ ਰੋਟੀ ਪਾ ਦੂਗਾ, ਪਰ ਆਹ ਵੱਢਣ ਵਾਲਾ ਕੰਮ ਨਹੀਂ ਹੋਊਗਾ।
ਕੀ ਮੰਗ ਕਰਦੇ ਆ ਪ੍ਰਸ਼ਾਸਨ ਤੋਂ ਤੁਸੀਂ?
ਪ੍ਰਸ਼ਾਸਨ ਤੋਂ ਇਹੀ ਮੰਗ ਹੈ ਵੀ ਇਹਨਾਂ ਦੀ ਨਸਬੰਦੀ ਕੀਤੀ ਜਾਵੇ, ਠੱਲ ਪਾਈ ਜਾਵੇ। ਕੋਈ ਗਰੀਬ ਅਮੀਰ ਦੀ ਗੱਲ ਨਹੀਂ, ਕੁੱਤੇ ਨੇ ਕਿਹੜਾ ਦੇਖਣਾ ਵੀ ਗਰੀਬ ਹੈ ਕਿ ਅਮੀਰ ਹੈ, ਪਰ ਜਿਹੜਾ ਗਰੀਬ ਬੰਦਾ ਉਹਦਾ ਤਾਂ ਕਾਰੋਬਾਰ ਵੀ ਰੁਕ ਜਾਂਦਾ ਹੈ। ਜਿਵੇਂ ਹੁਣ ਬੱਚੇ ਨੂੰ ਲੈ ਕੇ ਸਵੇਰ ਦਾ ਹਸਪਤਾਲ ਘੁੰਮ ਰਿਹਾ ਹੈ ਤੇ ਵਿਚਾਰਾ ਕਾਰੋਬਾਰ ਗਿਆ, ਅੱਜ ਦਿਹਾੜੀ ਗਈ, ਰੋਟੀ ਕਿੱਥੋਂ ਖਾਊਗਾ ਇਹ ਬੰਦਾ? ਇਸ ਕਰਕੇ ਬੇਨਤੀ ਹੈ ਵੀ ਕੁੱਤਿਆਂ ਤੇ ਠੱਲ ਪਾਈ ਜਾਵੇ।
ਸਾਡੇ ਨਾਲ ਲੇਡੀਜ਼ ਵੀ ਖੜੀਆਂ ਨੇ ਜਿਨ੍ਹਾਂ ਦਾ ਕਹਿਣਾ ਵੀ ਸਾਨੂੰ ਵੀ ਵੱਢਿਆ ਗਿਆ ਹੈ। ਹਾਂਜੀ, ਕੀ ਨਾਂ ਹੈ ਤੁਹਾਡਾ?
मेरा तो गुड़िया देवी नाम है।
ਹਾਂਜੀ ਹਾਂਜੀ, ਕੀ ਕਹਿਣਾ ਤੁਹਾਡਾ?
बस आप तो ठीक हो गई।
अच्छा।
दर्द दवाई कराई तो फिर प्राइवेट से करवाई, सरकारी में तीन टिक्का लगी, फिर प्राइवेट से दवाई लिए तो थोड़ा सा ठीक हुई।
ये आप बता रहे थे लेडीज को भी एक काटा है।
हाँ, एक लेडीज के बेचारी के काटी तो वो तो ਉੱਥੇ गिर गई, मोबाइल कहाँ गई?
अच्छा, कब की बात है ये?
एक कल 12 बजे के बाद है जी।
अच्छा, उसी कुत्ते ने काटा?
हाँ, 12 बजे दिन के। हाँ, उसी ने काटा है।
अच्छा, फिर वो कहाँ?
हाँ हाँ, उसको हाथ पकड़ लिए ना तो हाथ में खून खून ऐसे कर दिया, ऐसे कर दिया, ऐसे कर दिया।
अच्छा।
हाँ, सारी मोबाइल वोबाइल फेंका गया। फिर बाल्टी से उसको पानी गिलास पिला के पिलाई, फिर उसको बैठाए बैठाए। ਉੱਥੇ एक मोहल्ला का होती तो वो कहते कि नहीं, गड्डी के रखवाली करती है, मैं इसको कहीं नहीं।
ਪੰਜਾ ਮਾਰਿਆ ਆ, 4 ਮਹੀਨੇ ਹੋ ਗਏ ਘਰੇ ਕੰਮ ਤੋਂ ਬੈਠੀ।
ਇਹਨਾਂ ਦਾ ਕਹਿਣਾ ਹੈ ਮਹੱਲੇ ਨਿਵਾਸੀਆਂ ਦਾ ਕਿ ਕੱਲ ਵੀ ਇੱਕ ਲੇਡੀਜ਼ ਨੂੰ ਕੱਟਿਆ ਤੇ ਸਾਡੇ ਨਾਲ ਇੱਕ ਹੋਰ ਖੜੇ ਹਾਂਜੀ।
ਹਾਂਜੀ, ਵੀਰ ਜੀ, ਮੈਂ ਤਾਂ 4 ਮਹੀਨੇ ਅੱਗੇ ਮੈਂ ਕਿਸੇ ਦੇ ਘਰੇ ਭਾਂਡੇ ਮਾਂਜਣ ਗਈ ਸੀ, ਉਹ ਕਹਿੰਦੇ ਪੰਜਾ ਮਾਰੇ ਮੇਰੇ ਤੇ, ਤਿੰਨ ਦੰਦ ਆਏ ਨੇ ਸਰਕਾਰੀ 'ਚ। ਮੈਂ ਐਕਸਰੇ ਵੀ ਕਰਾਏ ਨੇ, ਦਵਾਈ ਵੀ ਕੀਤੀ ਹੈ, ਮੈਂ ਤਾਂ ਕਾਗਜ਼ ਤੋਂ ਬਾਅਦ ਹੋਰ ਉਹਨਾਂ ਦੇ ਖਿਲਾਫ।
ਤੁਹਾਨੂੰ ਕਦੋਂ ਕੱਟਿਆ ਸੀ?
ਮੈਨੂੰ 4 ਮਹੀਨੇ ਹੋ ਜਾਂਦੇ ਆ, ਹੋ ਗਏ ਪੂਰੇ 4-5 ਮਹੀਨੇ। ਬਹੁਤ ਉਹਨਾਂ ਤੇ ਦਵਾਈ ਛੱਡ ਕੇ ਟੀਕਾ ਵੀ ਨਹੀਂ ਲਵਾਇਆ ਕਿ ਮੈਂ ਗਲੀ ਚ ਰਹਿੰਦੇ ਪੈਸੇ ਵਾਲੇ ਨੇ, ਅਸੀਂ ਪੰਗਾ ਲਿਆ ਨਹੀਂ, ਕੋਈ ਮੇਰੇ ਨਾਲ ਖੜਾ ਨਹੀਂ ਸੀ ਗਲੀ 'ਚ। ਅਗਲੇ ਕਹਿੰਦੇ ਪੈਸੇ ਵਾਲੀ ਹੈ, ਮੈਂ ਕਿਹਾ ਮੈਂ ਪੈਸੇ ਵਾਲੀ ਹੋਗੀ, ਘਰੇ ਹੋਗੀ, ਮੈਂ ਤੇ ਸਰਕਾਰੀ ਹਸਪਤਾਲ ਸਾਰੀ ਕਾਰਵਾਈ ਕਰਕੇ ਆਪਣੇ ਕਾਗਜ਼ ਕਮੇਟੀ ਚਲਾ। ਦੇਖੋ ਕੀ ਬਣਦਾ, ਮਜਬੂਰੀਆਂ।
ਹਾਂਜੀ।
ਇਹ ਤਾਂ।